ਹੈ ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ, ਤੇ ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖਦੇ ਨੇ, ਪਿਆਰ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਆ ਵੀਡੀਓ ਦੇਖੋ, ਗੱਲ ਕਰਦੇ ਆ ਫਿਰ ਕਿ ਕਿਵੇਂ ਇੱਕ ਡਰਾਈਵਰ ਵੀਰ ਨੇ, ਹੁਣ ਤੱਕ ਅਸੀਂ ਫਿਲਮਾਂ 'ਚ ਸੀਨ ਦੇਖੇ ਸੀ, ਪਰ ਉਹ ਬੰਦੇ ਨੇ ਅਸਲ ਜ਼ਿੰਦਗੀ ਦੇ ਵਿੱਚ ਚਾਰ ਸੌ ਕਿਲੋਮੀਟਰ ਦਾ ਸਫ਼ਰ ਕਿਵੇਂ ਤੈਅ ਕੀਤਾ। ਉਸ ਦੇ ਸਫ਼ਰ ਤੈਅ ਕਰਨ ਦੇ ਪਿੱਛੇ ਇੱਕ ਨੰਨੀ ਜਾਨ ਬਚੀ ਜਿਹਦੀ ਹਾਰਟ ਸਰਜਰੀ ਹੋਣੀ ਸੀ। ਦਿਲ ਲੈ ਕੇ ਜਾ ਰਹੇ ਸੀ ਤੇ ਉਹ ਦਿਲ ਟਰਾਂਸਪਲਾਂਟ ਕਰਨਾ ਸੀ। ਤੇ ਦੇਖੋ ਪਹਿਲਾਂ ਇਸ ਵੀਡੀਓ ਨੂੰ, ਫਿਰ ਆਪਾਂ ਗੱਲ ਕਰਦੇ ਹਾਂ। ਡਰਾਈਵਰ ਦੀ ਹੱਲਾਸ਼ੇਰੀ ਦੇਖੋ।
सैल्यूट है उस एम्बुलेंस के ड्राइवर हनीफ को जिसने मैंगलोर से बेंगलुरु तक का सफर, चार सौ किलोमीटर का सफर सिर्फ चार घंटे में पूरा किया, एक छोटी सी बच्ची के हार्ट के ऑपरेशन के लिए।
ਸਪੀਡ ਦੇਖੋ ਤੁਸੀਂ ਗੱਡੀ ਦੀ, ਸਪੀਡ ਦੇਖੋ ਕਿਵੇਂ ਹਾਰਟ ਸਰਜਰੀ ਲਈ। ਦੇਖੋ, ਆਹ ਸਭ ਸਾਫ਼ ਕਰਾ, ਚਾਰ ਸੌ ਕਿਲੋਮੀਟਰ ਦਾ ਸਫ਼ਰ ਸਿਰਫ ਚਾਰ ਘੰਟਿਆਂ 'ਚ। ਵੀਡੀਓ ਦੇਖ ਕੇ ਨਾ ਅੱਖਾਂ 'ਚੋਂ ਰੋਣ ਨਿਕਲਿਆ ਆਉਂਦਾ, ਬੰਦੇ ਦੀ ਐਡੀ ਬਹਾਦਰੀ। ਦੇਖੋ, ਪੁਲਿਸ ਵਾਲਿਆਂ ਨੇ ਆਲੇ ਦੁਆਲੇ ਸੜਕਾਂ ਸਾਫ਼ ਕਰਾ ਲਈਆਂ ਸੀ ਵੀ ਕੋਈ ਰੁਕਾਵਟ ਨਾ ਆਵੇ, ਕਿਤੇ ਜਾਮ ਨਾ ਆਵੇ। ਇੱਕ ਕਿਲੋਮੀਟਰ ਪਹਿਲਾਂ ਗੱਡੀਆਂ ਸਾਈਡ ਤੇ ਕਰਵਾ ਦਿੱਤੀਆਂ ਜਾਂਦੀਆਂ ਸੀ ਤੇ ਮੂਹਰੇ ਦੇਖੋ ਤੁਸੀਂ ਕਿਵੇਂ ਗੱਡੀਆਂ ਲੱਗੀਆਂ ਹੋਈਆਂ ਐਨ ਪੂਰਾ ਮੂਹਰੇ ਨਾਲ ਪੂਰੀ ਪੁਲਿਸ ਸਿਕਿਉਰਿਟੀ ਨਾਲ ਲਿਜਾ ਰਹੇ ਨੇ। ਤੁਸੀਂ ਬਹਾਦਰੀ ਦੇਖੋ ਬੰਦੇ ਦੀ, ਜਿਹਨੇ ਇਕੱਲਾ ਗੱਡੀ ਤੇ ਫੋਕਸ ਨਹੀਂ ਕਰਨਾ ਸੀ ਕਿ ਮੈਂ ਗੱਡੀ ਚਲਾ ਰਿਹਾ ਕਿੰਨੀ ਸਪੀਡ ਤੇ, ਮੂਹਰੇ ਟ੍ਰੈਫਿਕ ਤੇ ਵੀ ਫੋਕਸ ਕਰਨਾ ਸੀ, ਮੂਹਰੇ ਧਿਆਨ ਵੀ ਰੱਖਣਾ ਸੀ। ਤੁਸੀਂ ਗੱਡੀ ਦੀ ਸਪੀਡ ਦੇਖੋ ਕਿਵੇਂ ਜਹਾਜ਼ ਨਾਲੋਂ ਵੀ ਤੇਜ਼ ਜਾਂਦੀ ਹੈ, ਸੁੰਗੜੀ ਜਾਂਦੀ ਹੈ ਨਾ ਰੋਡ ਤੇ। ਇੱਕ ਛੋਟੀ ਬੱਚੀ ਦੀ ਹਾਰਟ ਸਰਜਰੀ ਹੋਣੀ ਸੀ, ਜਿਹਦੇ ਕਰਕੇ ਕਾਫਲਾ, ਇਹ ਐਂਬੂਲੈਂਸ ਨੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਸਿਰਫ ਚਾਰ ਸੌ ਘੰਟਿਆਂ ਵਿੱਚ ਕੱਢਿਆ। ਅਸੀਂ ਦਿੱਲੀ ਜਾਣਾ ਹੋਵੇ ਨਾ ਤਾਂ ਪੰਜ ਛੇ ਘੰਟੇ ਲੱਗ ਜਾਂਦੇ ਨੇ, ਤਿੰਨ ਸੌ ਕਿਲੋਮੀਟਰ, ਪਰ ਇੱਧਰ ਚਾਰ ਸੌ ਕਿਲੋਮੀਟਰ ਦਾ ਸਿਰਫ ਚਾਰ ਦਿਨਾਂ। ਚਾਲੀ ਦਿਨ ਦੀ ਬੱਚੀ ਸੀ ਜਿਹਦਾ Heart Transplant ਹੋਣਾ ਸੀ, ਜਿਹਦਾ ਦਿਲ ਬਦਲਿਆ ਜਾਣਾ ਸੀ, ਇਹ ਦਿਲ ਲੈ ਕੇ ਜਾ ਰਹੀ ਸੀ ਐਂਬੂਲੈਂਸ। ਤੁਹਾਨੂੰ ਫਿਰ ਡਰਾਈਵਰ ਦਾ ਮਾਣ ਸਨਮਾਨ ਵੀ ਦਿਖਾਵਾਂਗੇ, ਕਿਵੇਂ ਉਹਦਾ ਮਾਣ ਸਨਮਾਨ ਕੀਤਾ ਗਿਆ। ਇਹ ਯੋਧੇ ਹੁੰਦੇ ਨੇ, ਸੂਰਵੀਰ ਇੱਦਾਂ ਦੇ ਹੁੰਦੇ ਨੇ ਜਿਹੜੇ ਕੁਛ ਵੱਖਰਾ ਕਰਨ।
ਦੇਖੋ, ਗੱਡੀਆਂ ਐਨ ਪੂਰੀਆਂ ਸਾਈਡ ਤੇ ਲਵਾ ਦੀਆਂ। ਇੱਕ ਕਿਲੋਮੀਟਰ ਪਹਿਲਾਂ ਰੂਲ ਐਂਡ ਰੈਗੂਲੇਸ਼ਨ ਸਮਝਾ ਦਿੱਤੀ ਜਾਂਦੀ ਸੀ ਕਿ ਗੱਡੀਆਂ ਸਾਈਡ ਤੇ ਕਰ ਲਓ, ਐਂਬੂਲੈਂਸ ਦੀ ਸਪੀਡ ਨਹੀਂ ਰੁਕਣੀ ਚਾਹੀਦੀ, ਸਪੀਡ ਘੱਟ ਨਹੀਂ ਹੋਣੀ ਚਾਹੀਦੀ। ਜਿਹੜੀ ਲਾਈਨ 'ਚ ਡਰਾਈਵਰ ਨੇ ਚੱਲਣਾ ਸੀ, ਉਹੀ ਲਾਈਨ 'ਚ ਗੱਡੀ ਚੱਲ ਰਹੀ ਸੀ, ਕਦੇ ਸਪੀਡ ਘੱਟ ਜਾਂ ਵੱਧ ਨਹੀਂ ਹੋਈ। ਤੁਸੀਂ ਦੇਖੋ ਹੌਸਲਾ ਕਿਵੇਂ ਦਿੰਦੇ ਸੀਗੇ ਡਰਾਈਵਰ ਨੂੰ, ਜਿਵੇਂ ਜਹਾਜ਼ ਦੀ ਸਪੀਡ ਨਾਲ ਗੱਡੀਆਂ ਜਾ ਰਹੀਆਂ ਸੀ। ਜਿਵੇਂ ਰੇਸਰ ਹੁੰਦੇ ਨੇ ਨਾ, ਰੇਸਾਂ ਲੱਗਦੀਆਂ ਨੇ, ਐਂ ਚੱਲਦੀਆਂ ਸੀ ਗੱਡੀਆਂ। ਦੇਖੋ, ਇਹ ਨਾ ਇੱਕ ਚਾਲੀ ਦਿਨ ਦੀ ਬੱਚੀ ਸੀ ਜਿਹਦਾ Heart Transplant ਹੋਣਾ ਸੀ, ਜਿਹਦਾ ਦਿਲ ਬਦਲਿਆ ਜਾਣਾ ਸੀ, ਤੇ ਉਹਦੇ ਲਈ ਦਿਲ ਚਾਰ ਸੌ ਕਿਲੋਮੀਟਰ ਦੂਰ ਲੈ ਕੇ ਜਾਣਾ ਸੀ। ਅਸੀਂ ਕਿਤੇ ਨਾਰਮਲ ਵੀ ਜਾਣਾ ਹੋਵੇ ਨਾ, ਲੁਧਿਆਣੇ ਤੋਂ ਬਠਿੰਡੇ ਵੀ ਜਾਣਾ ਹੋਵੇ, ਤਾਂ ਸਾਨੂੰ ਤਿੰਨ ਘੰਟੇ ਲੱਗ ਜਾਂਦੇ ਨੇ ਇੱਕ ਸੌ ਤਰਵੰਜਾ ਕਿਲੋਮੀਟਰ ਜਾਂ ਇੱਕ ਸੌ ਬਵੰਜਾ ਕਿਲੋਮੀਟਰ ਤੈਅ ਕਰਨ। ਪਰ ਇਹ ਬੰਦੇ ਦੀ ਹਿੰਮਤ ਦੇਖੋ, ਚਾਰ ਸੌ ਕਿਲੋਮੀਟਰ ਦਾ ਸਫ਼ਰ ਬੰਦੇ ਨੇ ਚਾਰ ਸੌ ਘੰਟੇ 'ਚ ਕੱਢਤਾ। ਇਹ ਲਾ ਲਓ ਕਿ ਇੱਕ ਫਿਲਮੀ ਸਟਾਈਲ ਲੱਗਦਾ, ਪਰ ਉਸ ਦੇ ਪਿੱਛੇ ਵਜ੍ਹਾ ਕੀ ਸੀ? ਵਜ੍ਹਾ ਸੀ ਚਾਲੀ ਦਿਨਾਂ ਦੀ ਉਹ ਬੱਚੀ ਜਿਹਦਾ ਦਿਲ ਬਦਲਿਆ ਜਾਣਾ ਸੀ, ਜਿਹਦੀ ਸਰਜਰੀ ਹੋਣੀ ਸੀ ਹਾਰਟ ਦੀ, Heart Transplant ਦੀ ਸਰਜਰੀ ਹੋਣੀ ਸੀ ਤੇ ਉਹਦਾ ਦਿਲ ਬਦਲਿਆ ਜਾਣਾ ਸੀ, ਤੇ ਉਹਦੇ ਲਈ ਇੱਕ ਕਾਫਲਾ ਚੱਲ ਰਿਹਾ ਸੀ ਉਹਦੀ ਹਾਰਟ ਸਰਜਰੀ ਕਰਕੇ। ਤੇ ਤੁਸੀਂ ਇਹ ਦੇਖੋ ਕਿ ਇੱਕ ਕਿਲੋਮੀਟਰ ਪਹਿਲਾਂ ਮੂਹਰੇ ਰਾਹ ਸਾਫ਼ ਕਰਾ ਲਿਆ ਜਾਂਦਾ ਸੀ ਵੀ ਕਿਤੇ ਡਿੱਕਾ ਨਾ ਲੱਗੇ। ਉਹ ਡਰਾਈਵਰ ਦੀ ਕੋਈ ਇੱਕ ਮੰਗ ਸੀ ਕਿ ਮੇਰੀ ਗੱਡੀ ਕਿਤੇ ਰੁਕਣੀ ਨਹੀਂ ਚਾਹੀਦੀ, ਜਿਸ ਸਪੀਡ 'ਚ ਮੈਂ ਚੱਲਦਾ ਉਸੇ ਲਹਿ 'ਚ ਮੈਂ ਚੱਲਣਾ। ਆਲੇ ਦੁਆਲੇ ਜਿੰਨੀ ਵੀ ਟ੍ਰੈਫਿਕ ਸੀ ਉਹ ਪੁਲਿਸ ਵਾਲੇ ਕੰਟਰੋਲ ਕਰ ਰਹੇ ਸੀ। ਬਕਾਇਦਾ ਸਾਈਡਾਂ ਤੇ ਮੂਹਰੇ ਬੰਦੇ ਖੜਾਏ ਗਏ ਸੀ, ਖੜਾਏ ਗਏ ਸੀ ਕਿ ਕੋਈ ਜਾਮ ਨਾ ਲੱਗੇ, ਕਿਤੇ ਕੋਈ ਰੈੱਡ ਲਾਈਟ ਕੁਛ ਨਹੀਂ ਸੀ, ਗੱਡੀ ਨੂੰ ਐਨ ਪੂਰੀ ਸ਼ੂਕਦੀ ਜਾਂਦੀ ਸੀ। ਪਰ ਮਕਸਦ ਇੱਕ ਸੀ ਕਿ ਉਹ ਬੱਚੀ ਦੀ ਜਾਨ ਬਚਾਉਣੀ। ਹਾਂ, ਇੱਕ ਗੱਲ ਇਹ ਸੋਚ ਲਿਓ ਕਿ ਉਹ ਮੁਸਲਮਾਨ ਵੀਰ ਸੀ ਜਿਹਦੀ ਵਜ੍ਹਾ ਕਰਕੇ ਉਹ ਬੱਚੀ ਦੀ ਜਾਨ ਬਚੀ। ਇੱਥੇ ਅਸੀਂ ਨਾ ਹਿੰਦੂ ਮੁਸਲਮ ਦੇ ਪਿੱਛੇ ਲੜੀ ਜਾਂਦੇ ਹਾਂ, ਪਰ ਜਦੋਂ ਜਾਨ ਤੇ ਬਣਦੀ ਹੈ ਨਾ, ਤਾਂ ਫਿਰ ਉੱਥੇ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਨਾ ਕੋਈ ਸਿੱਖ, ਨਾ ਕੋਈ ਈਸਾਈ, ਸਿਰਫ ਇੱਕੋ ਹੀ ਗੱਲ ਆਉਂਦੀ ਆ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਕੇ ਸਭ ਜਗ ਉਪਜਾਇਆ, ਕੌਣ ਭਲੇ ਕੋ ਮੰਦੇ।
ਦੇਖੋ ਉਸ ਮੁਸਲਮਾਨ ਵੀਰ ਦੀ ਬਹਾਦਰੀ। ਇਹ ਨਾ ਸੋਚੋ ਕਿ ਉਹ ਮੁਸਲਮਾਨ ਸੀ, ਇਹ ਦੇਖੋ ਬਹਾਦਰੀ ਦਾ ਕਾਰਨਾਮਾ ਕਰ ਰਿਹਾ। ਉਹਦੀ ਇਨਸਾਨੀਅਤ, ਸਭ ਤੋਂ ਪਹਿਲਾਂ ਉਹਦੀ ਇਨਸਾਨੀਅਤ, ਉਹਦਾ ਫਿਰ ਪੂਰਾ ਮਾਣ ਸਨਮਾਨ ਸਤਿਕਾਰ ਵੀਰ ਦਾ। ਉਹਨੇ ਆਪਣੇ ਖੁਦਾ ਨੂੰ ਯਾਦ ਕੀਤਾ, ਅੱਲਾ ਨੂੰ ਯਾਦ ਕੀਤਾ, ਧਰਤੀ ਨੂੰ ਨਤਮਸਤਕ ਹੋਇਆ, ਨੱਕ ਰਗੜਿਆ ਧਰਤੀ ਤੇ ਕਿ ਮੇਰੀ ਵਜ੍ਹਾ ਨਾਲ ਕਿਸੇ ਦੀ ਜਾਨ ਬਚੀ। ਹੁਣ ਤੱਕ ਅਸੀਂ ਸਿਰਫ ਇੱਕ ਸਟੰਟਾਂ ਦੇ ਤੌਰ ਤੇ ਚੀਜ਼ਾਂ ਦੇਖਦੇ ਸੀ, ਇੱਕ ਫਿਲਮਾਂ ਦੇ ਵਿੱਚ ਇਹ ਸਟੋਰੀਆਂ ਦੇਖਦੇ ਸੀ ਕਿ ਇੰਨੀ ਸਪੀਡ ਦੇ ਨਾਲ ਗੱਡੀ ਜਾ ਰਹੀ ਹੋਵੇ, ਚਾਰ ਸੌ ਕਿਲੋਮੀਟਰ ਦਾ ਸਫ਼ਰ ਕੋਈ ਚਾਰ ਘੰਟਿਆਂ 'ਚ ਤੈਅ ਕਰ ਲਵੇ। ਇਹ ਸਾਨੂੰ ਇੱਕ ਸੁਪਨਾ ਦੇਖਣ ਦੇ ਬਰਾਬਰ ਘਟਨਾ, ਇੱਕ ਖੁਆਬ ਦੇਖਣ ਦੇ ਬਰਾਬਰ ਹੈ ਕਿ ਅਸੀਂ ਕੋਈ ਖੁਆਬ ਦੇਖ ਰਹੇ ਹਾਂ। ਪਰ ਮਿੱਤਰੋ, ਦੋਸਤੋ, ਇਹ ਕੋਈ ਖੁਆਬ ਨਹੀਂ, ਇਹ ਰਿਐਲਿਟੀ ਹੈ। ਉਹ ਹਮੀਦ ਮੁੰਡਾ ਸੀ ਡਰਾਈਵਰ, ਐਂਬੂਲੈਂਸ ਡਰਾਈਵਰ, ਜਿਹਨੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਸਿਰਫ ਚਾਰ ਘੰਟੇ 'ਚ ਤੈਅ ਕਰ ਲਿਆ। ਉਸ ਦੀ ਵਜ੍ਹਾ ਕਰਕੇ ਇੱਕ ਛੋਟੀ ਬੱਚੀ ਦੀ ਜਾਨ ਬਚੀ। ਉਹਦੀ ਵਜ੍ਹਾ ਕਰਕੇ ਇੱਕ ਨੰਨੀ ਪਰੀ ਨੂੰ, ਇੱਕ ਛੋਟੀ ਬੱਚੀ ਨੂੰ ਮੁੜ ਤੋਂ ਜੀਵਨ ਮਿਲਿਆ। ਚਾਲੀ ਦਿਨਾਂ ਦੀ ਬੱਚੀ ਦੀ ਸੋਚੋ ਕੀ ਹਾਲਤ ਹੋਈ ਹੋਵੇਗੀ ਜਿਸ ਦਾ ਦਿਲ ਟਰਾਂਸਪਲਾਂਟ ਕਰਨਾ, ਜਿਹਦਾ ਦਿਲ ਬਦਲਿਆ ਜਾਣਾ। ਫਿਰ ਉਹ ਦਿਲ ਲੈ ਕੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਡਰਾਈਵਰ ਹਮੀਦ ਮੁੰਡਾ ਮੁਸਲਮਾਨ ਸੀ, ਉਹ ਹਸਪੀਟਲ ਪਹੁੰਚਿਆ। ਤੇ ਅਸੀਂ ਇੱਥੇ ਹਿੰਦੂ ਮੁਸਲਮ ਹਿੰਦੂ ਮੁਸਲਮ ਦੇ ਰੌਲੇ ਪਾਉਂਦੇ ਹਾਂ। ਕਿਸੇ ਦੀ ਮੱਝ ਢਾਹ ਕੇ ਮੰਦਰ ਬਣ ਜਾਂਦਾ, ਕਿਸੇ ਦੀ ਮੱਝ ਢਾਹ ਕੇ ਮਸਜਿਦ ਬਣ ਜਾਂਦਾ। ਇਹ ਫਿਰ ਸਾਡੇ ਤੇ ਉਹਨਾਂ ਲੋਕਾਂ ਵਿੱਚ ਬਹੁਤਾ ਫਰਕ ਨਹੀਂ। ਜੋ ਚੀਜ਼ਾਂ ਜਿਵੇਂ ਸੀ ਉਸੇ ਤਰ੍ਹਾਂ ਰਹਿਣ ਦਿਓ। ਸਾਨੂੰ ਇੱਥੇ ਹਿੰਦੂ ਮੁਸਲਮ ਦੇ ਵਿੱਚ ਟਕਰਾਅ ਪਾਉਣ ਦੀ, ਫੁੱਟ ਪਾਉਣ ਦੀ ਜ਼ਰੂਰਤ ਨਹੀਂ, ਇੱਥੇ ਇਨਸਾਨੀਅਤ ਦੀ ਜ਼ਰੂਰਤ ਹੈ। ਅਗਰ ਅਸੀਂ ਹਰ ਇੱਕ ਨੂੰ ਆਪਣੇ ਵਰਗਾ ਸਮਝਾਂਗੇ ਨਾ, ਤਾਂ ਇਹ ਧਰਮਾਂ ਦੇ, ਇਹ ਮਜ਼ਹਬਾਂ ਦੇ ਇਹ ਰੌਲੇ ਮਿਟ ਜਾਣਗੇ। ਇਹ ਰੌਲੇ ਸਿਰਫ ਰਾਜਨੀਤਿਕ ਪਾਰਟੀਆਂ ਦੇ ਨੇ। ਇਹਨਾਂ ਕੋਲ ਵੋਟਾਂ ਮੰਗਣ ਲਈ ਸਿਰਫ ਧਰਮ, ਜਾਤ ਤੇ ਤੁਹਾਡਾ ਮਜ਼ਹਬ ਹੁੰਦਾ। ਉਹਨਾਂ ਦੇ ਆਧਾਰ ਤੇ ਤੁਹਾਡੇ ਵਿੱਚ ਆਪਸੀ ਫੁੱਟਾਂ ਪਾਉਂਦੇ ਨੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਆਪਸ ਵਿੱਚ ਹੀ ਲੜਾਉਂਦੇ ਨੇ ਤਾਂ ਕਿ ਸਾਡੀ ਵੋਟ ਬੈਂਕ ਪੱਕੀ ਹੋਵੇ। ਸੋ ਇਹ ਵੀਰ ਦੇ ਜਜ਼ਬੇ ਨੂੰ ਸਲਾਮ, ਉਸ ਅੱਲਾ ਨੂੰ, ਉਸ ਖੁਦਾ ਨੂੰ ਬੰਦਗੀ ਜਿਸ ਨੇ ਇੰਨਾ ਹੌਸਲਾ ਬਖਸ਼ਿਆ ਕਿ ਇੱਕ ਮੁਸਲਮਾਨ ਵੀਰ ਨੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਚਾਰ ਘੰਟੇ 'ਚ ਤੈਅ ਕਰਕੇ ਇੱਕ ਵਰਲਡ ਰਿਕਾਰਡ ਵੀ ਬਣਾਇਆ। ਕਿਸੇ ਬੱਚੀ ਦੀ ਜਾਨ ਬਚਾਉਣ ਲਈ ਨਾ ਇੱਕ ਵਰਲਡ ਰਿਕਾਰਡ ਹੈ ਇਹ ਕਿ ਚਾਰ ਸੌ ਕਿਲੋਮੀਟਰ ਦਾ ਸਫ਼ਰ ਚਾਰ ਘੰਟੇ 'ਚ, ਉਹ ਵੀ ਐਂਬੂਲੈਂਸ ਦੇ ਵਿੱਚ, ਤੇ ਉਹ ਵੀ ਸੜਕਾਂ ਤੇ ਜਿੱਥੇ ਟ੍ਰੈਫਿਕ ਸੀ।
ਇਹ ਇਕੱਲੀ ਸਿੰਗਲ ਸੜਕ ਨਹੀਂ ਸੀ, ਆਲੇ ਦੁਆਲੇ ਗੱਡੀਆਂ ਵੀ ਜਾ ਰਹੀਆਂ ਸੀ। ਜੇ ਇੱਕ ਸਾਈਡ ਖਾਲੀ ਸੀ, ਗੱਡੀਆਂ ਵੀ ਜਾ ਰਹੀਆਂ ਸੀ। ਪਰ ਉਸ ਵੀਰ ਦਾ ਫੋਕਸ ਦੇਖੋ, ਉਹਦਾ ਗੱਡੀ ਚਲਾਉਣ ਦਾ ਨਜ਼ਰੀਆ ਦੇਖੋ, ਜਿਸ ਨੇ ਇੰਨੀ ਫਾਸਟ ਐਂਬੂਲੈਂਸ ਚਲਾਈ, ਇੰਨੀ ਫੋਕਸ ਕੀਤਾ ਰੋਡ ਦੇ ਉੱਪਰ ਤੇ ਆਪਣੇ ਟਾਰਗੇਟ ਉੱਪਰ ਫੋਕਸ ਰੱਖਿਆ ਕਿ ਹਾਂ, ਮੈਂ ਇਹ ਸਫ਼ਰ ਤੈਅ ਕਰਨਾ, ਤੇ ਉਸ ਦੇ ਵਿੱਚ ਉਸ ਪਰਮਾਤਮਾ ਨੇ, ਖੁਦਾ ਨੇ, ਅੱਲਾ ਨੇ ਆਪਣੇ ਮੁਸਾਫਿਰ ਦਾ, ਆਪਣੇ ਬੰਦੇ ਦਾ ਧਿਆਨ ਵੀ ਰੱਖਿਆ ਤੇ ਉਹਨੂੰ ਉਸ ਦੀ ਮੰਜ਼ਿਲ ਤੇ ਪਹੁੰਚਾਇਆ। ਜਦੋਂ ਹਸਪੀਟਲ ਲੈ ਕੇ ਪਹੁੰਚਦਾ ਨਾ ਉਸ ਦਿਲ ਨੂੰ, ਤਾਂ ਲੋਕ ਰੋਣ ਲੱਗ ਜਾਂਦੇ, ਉਸ ਨੂੰ ਚੁੰਮਦੇ ਨੇ, ਉਸ ਨੂੰ ਪਿਆਰ ਕਰਦੇ ਨੇ, ਉਸ ਦਾ ਸਨਮਾਨ ਕਰਦੇ ਨੇ। ਕਿਉਂਕਿ ਦੇਖੋ, ਜਿੱਥੇ ਕੋਈ ਆਸ ਨਾ ਹੋਵੇ ਨਾ, ਉਹ ਆਸ ਕੋਈ ਬੰਦਾ ਪੂਰਾ ਕਰ ਦੇਵੇ, ਤਾਂ ਫਿਰ ਅਸੀਂ ਕਹਿੰਦੇ ਹਾਂ ਕਿ ਰੱਬ ਦੇ ਰੂਪ ਵਿੱਚ ਇਨਸਾਨ ਆ ਪਹੁੰਚਿਆ। ਤਾਂ ਉਹ ਵੀ ਬੰਦਾ ਕਿਸੇ ਰੱਬ ਦੇ ਰੂਪ ਦੇ ਜਰੀਏ ਉਹਨਾਂ ਮਾਂ ਪਿਓ ਕੋਲ ਆਇਆ ਜਿਨ੍ਹਾਂ ਦੀ ਬੱਚੀ ਅੱਜ ਮੁੜ ਸਾਹ ਲਈ ਸੁਰਜੀਤ ਹੋਈ ਤੇ ਮੁੜ ਆਪਣੇ ਜ਼ਿੰਦਗੀ ਦਾ ਸਫ਼ਰ ਜਾਰੀ ਰੱਖਿਆ। ਚਾਲੀ ਦਿਨਾਂ ਦੀ ਬੱਚੀ ਦੀ ਹਾਰਟ ਸਰਜਰੀ ਹੋਈ ਤੇ ਇਸ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਹੌਸਲਾ ਕਿ ਇਸ ਵੀਰ ਨੇ ਚਾਰ ਸੌ ਦਾ ਘੰਟੇ ਚਾਰ ਘੰਟਿਆਂ ਦਾ ਸਫ਼ਰ, ਚਾਰ ਸੌ ਕਿਲੋਮੀਟਰ ਦਾ ਸਫ਼ਰ ਚਾਰ ਘੰਟਿਆਂ ਦੇ ਮੁਕਾਇਆ। ਸੋ ਅਗਰ ਇਹ ਵੀਡੀਓ ਵਧੀਆ ਲੱਗਦੀ, ਸਾਡੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ। ਸਤਿ ਸ਼੍ਰੀ ਅਕਾਲ।